ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ। ਸੋ ਅੱਜ ਗਾਰਡਨ ਰਿਜ਼ੋਰਟ ਦੇ ਵਿੱਚ ਅੱਖਾਂ ਦਾ ਜਿਹੜਾ ਫ੍ਰੀ ਮੈਡੀਕਲ ਕੈਂਪ ਲੱਗਿਆ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹਦੀਆਂ ਕੁਝ ਤਸਵੀਰਾਂ।
हाँ, दवाई तो जैसे कि वो रोशनी वगैरह में नहीं जाएगी ना, टाइम से चला वो अपना कुछ बना के। मिंटू भी करते हैं, मिंटू भी।
ਜਿਹੜਾ ਭਗਵਾਨ
ਆਪਰੇਸ਼ਨ ਦੇ। ਦਵਾਈ ਆਪਾਂ ਨੂੰ
ਚੈੱਕਅਪ ਹੋ ਗਿਆ ਜੀ ਤੁਹਾਡਾ?
ਹਾਂਜੀ ਹਾਂਜੀ।
ਸਾਰਿਆਂ ਦਾ?
ਹਾਂਜੀ।
ਵੀਰ ਜੀ, ਦਵਾਈ ਇੱਥੇ ਮਿਲਣੀ ਆ?
ਹੈਂ?
ਦਵਾਈ ਤਾਂ ਉੱਥੇ ਹੀ ਮਿਲੂਗੀ।
ਪੁੱਛਣਾ ਡਾਕਟਰ ਨੂੰ ਤਾਂ।
ਆਹੋ।
ਦਵਾਈ ਤਾਂ ਕੋਈ।
ਹਾਂਜੀ ਸਰ, ਤੁਸੀਂ ਦਿਓਗੇ ਸਟੇਟਮੈਂਟ ਜੀ?
ਬੋਲੋ, ਦੱਸੋ।
ਹਾਂਜੀ, ਅੱਜ ਦੇ ਕੈਂਪ ਬਾਰੇ ਦੱਸੋਗੇ ਜਾਣਕਾਰੀ?
ਅੱਜ ਲਾਇਨਸ ਕਲੱਬ ਲੁਧਿਆਣਾ ਵੈਜੀਟੇਰੀਅਨ ਨੇ ਸ਼ੰਕਰਾ ਆਈ ਹਸਪੀਟਲ ਦੇ ਸਹਿਯੋਗ ਨਾਲ ਤੇ ਹਾੜਾ ਸਾਹਿਬ ਦੇ ਸਹਿਯੋਗ ਨਾਲ, ਇਹਨਾਂ ਨੇ ਇਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਹੈ ਕਿ ਇਹਨਾਂ ਨੇ ਸਾਨੂੰ ਜਗ੍ਹਾ ਵੀ ਦਿੱਤੀ ਹੈ ਆਪਣੀ, ਸਭ ਕੁਝ ਇੱਥੇ ਮੈਨੇਜ ਕਰਕੇ ਦਿੱਤਾ ਹੈ।
ਜੀ ਹੂੰ ਹੂੰ ਜੀ।
ਅੱਜ ਇਸ ਏਰੀਏ ਦੇ ਗਰੀਬ ਜਨਤਾ ਵਾਸਤੇ ਅੱਖਾਂ ਦੇ ਫ੍ਰੀ ਫ੍ਰੀ ਚੈੱਕਅਪ ਤੇ ਫ੍ਰੀ ਆਪਰੇਸ਼ਨ ਚਿੱਟੇ ਮੋਤੀਏ ਦੇ ਵਾਸਤੇ ਅਸੀਂ ਕੈਂਪ ਲਗਵਾਇਆ ਸੀਗਾ ਤੇ ਉਹਦੇ ਵਿੱਚ ਅਪਰੋਕਸੀਮੇਟਲੀ ਸਵਾ ਕੁ ਦੋ ਸੌ ਬੰਦਾ ਆਇਆ, ਆ ਕੇ ਚੈੱਕ ਕਰਾ ਕੇ ਗਿਆ।
ਦੋ ਸੌ ਚੌਵੀ ਓਪੀਡੀ ਹੋਈ।
ਕੋਈ ਸਵਾ ਦੋ ਸੌ ਹੈ ਨਾ, ਤੇ ਅ, ਅੰਦਾਜ਼ਾ ਕਰੀਬ ਸਤਾਈ ਅਠਾਈ ਬੰਦੇ ਆਪਰੇਸ਼ਨ ਵਾਸਤੇ ਸਿਲੈਕਟ ਹੋਏ ਹੈ, ਜਿਨ੍ਹਾਂ ਦਾ ਟੋਟਲੀ ਫ੍ਰੀ ਆਪਰੇਸ਼ਨ ਹੋਏਗਾ। ਇੱਥੋਂ ਲੈ- ਹਸਪਤਾਲ ਤੱਕ ਜਾਣਗੇ ਤੇ ਹਸਪਤਾਲ ਤੋਂ ਇੱਥੇ ਤੱਕ ਵਾਪਸ ਵੀ ਉਹਨਾਂ ਦੇ ਬਿਨਾਂ ਇੱਕ ਪੈਸਾ ਵੀ ਖਰਚਾ ਕੀਤੇ ਹੋਏਗਾ। ਤੇ ਇਹ ਉੱਦਮ ਸਿਰਫ ਇਸ ਲਈ ਕੀਤਾ ਜਾਂਦਾ ਹੈ ਕਿ ਉਹ ਗਰੀਬ ਬੰਦੇ ਜਾਂ ਉਹ ਜਨਤਾ ਜਿਹੜੀ ਮਹਿੰਗੇ ਡਾਕਟਰਾਂ ਨੂੰ ਅਫੋਰਡ ਨਹੀਂ ਕਰ ਸਕਦੀ, ਉਹਨਾਂ ਦਾ ਫ੍ਰੀ ਇਲਾਜ ਹੋ ਜਾਵੇ ਤੇ ਕਿਸੇ ਦਾ ਭਲਾ ਹੋ ਜਾਵੇ।
Thank you.
ਇਹ ਅਸੀਂ ਧੰਨਵਾਦੀ ਹਾਂ ਹਾੜਾ ਸਾਹਿਬ ਦੇ ਵੀ, ਜਿਨ੍ਹਾਂ ਨੇ ਸਾਨੂੰ ਆਪਣੀ ਇਹ ਜਗ੍ਹਾ ਪ੍ਰੋਵਾਈਡ ਕੀਤੀ ਤੇ ਨਾਲ ਵੀ ਬੈਠਣ ਦਾ ਇੰਤਜ਼ਾਮ ਕੀਤਾ, ਕੁਰਸੀਆਂ, ਟੇਬਲ, ਨਾਸ਼ਤਾ, ਰੋਟੀ। ਕਿਸ ਕਿੰਨਾ ਸ਼ਬਦਾਂ ਨਾਲ ਇਹਨਾਂ ਦਾ ਧੰਨਵਾਦ ਕਰੀਏ, ਸਾਨੂੰ ਵੀ ਨਹੀਂ ਸਮਝ ਆ ਰਿਹਾ।
ਠੀਕ ਹੈ ਸਰ ਜੀ, ਕੀ ਕਹਿਣਾ ਚਾਹੋਗੇ?
ਕੈਂਪ ਦੇ ਬਾਰੇ 'ਚ ਕੀ ਕਹੀਏ, ਸਾਡੇ ਹਾਰਾ ਸਾਹਿਬ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ ਸਾਹਨੇਵਾਲ ਇਸ ਜਗ੍ਹਾ 'ਤੇ। ਇਹਨਾਂ ਨੇ ਬਹੁਤ ਵਧੀਆ ਜਗ੍ਹਾ, ਇਹਨਾਂ ਦਾ ਮੈਨੇਜਮੈਂਟ ਬਹੁਤ ਅੱਛੀ ਤਰੀਕੇ ਨਾਲ ਇਹਨਾਂ ਨੇ ਸਾਡੇ ਨਾਲ ਡੀਲ ਕੀਤਾ ਹੈ। ਬਹੁਤ ਹੀ ਵਧੀਆ ਰਿਹਾ ਕੈਂਪ। ਕੈਂਪ ਵਿੱਚ ਓ ਪੀ ਡੀ ਦੋ ਸੌ ਪੱਚੀ ਦੇ ਕਰੀਬ ਕਰੀਬ ਓ ਪੀ ਡੀ ਹੋਈਆਂ ਨੇ ਅਤੇ ਵੀਹ ਬਾਈ ਆਪਰੇਸ਼ਨ ਵਾਸਤੇ ਬੰਦੇ ਜਾ ਰਹੇ ਨੇ, ਮਤਲਬ ਉਹ ਸਾਰੇ ਜਿਹੜਾ ਵੀ ਐਕਸਪੈਂਸਿਸ।
ਸਤਾਈ ਹੋ ਗਏ।
ਐਨਕਾਂ ਐਨਕਾਂ ਵਗੈਰਾ ਵੀ ਸੀਗੀਆਂ ਜੀ ਅੱਖਾਂ?
ਐਨਕਾਂ ਵੀ, ਦਵਾਈਆਂ
ਹਾਂਜੀ,
ਐਨਕਾਂ ਦਵਾਈਆਂ ਫ੍ਰੀ ਦਿੱਤੀਆਂ
ਵੀ।
ਐਨਕਾਂ
ਨੇ।
ਹਾਂਜੀ, ਐਨਕਾਂ ਵੀ ਅਤੇ ਦਵਾਈਆਂ ਵੀ
ਆਈਆਂ ਸੀਗੀਆਂ ਜੀ ਕੁਛ ਅਤੇ ਸਾਰੀਆਂ ਫਿਰ ਖਤਮ ਹੋ ਗਈਆਂ ਐਨਕਾਂ, ਅਤੇ
ਐਨਕਾਂ ਤੇ ਦਵਾਈਆਂ।
ਦੇ ਦਿਆ।
ਜਿਹੜੇ ਜਿਹੜੇ ਬੰਦਿਆਂ ਨੂੰ ਨਹੀਂ ਮਿਲੀਆਂ ਐਨਕਾਂ, ਉਹ ਨਾਮ ਲਿਖ ਲਏ ਗਏ ਨੇ ਅਤੇ ਉਹ ਉਹਨਾਂ ਨੂੰ ਪ੍ਰੋਵਾਈਡ ਕਰਾ ਦਿੱਤੇ ਜਾਣ, ਕਿਉਂਕਿ ਛੇ ਨੂੰ ਫਿਰ
ਟੋਟਲ ਕਿੰਨੇ ਕੁ ਬੰਦਿਆਂ ਨੂੰ ਦਿੱਤੀਆਂ ਗਈਆਂ ਐਨਕਾਂ ਜਾਂ ਮੈਡੀਸਨ ਜੀ? ਪੌਣੇ ਦੋ ਸੌ।
ਲਗਭਗ ਪੰਜਾਹ ਪੰਜਾਹ ਕੁ ਬੰਦੇ ਜਿਹੜੇ ਸੀਗੇ, ਉਹਨਾਂ ਨੂੰ ਐਨਕਾਂ ਜਿੰਨੀਆਂ ਸੀਗੀਆਂ ਸਾਡੇ ਕੋਲ ਅਵੇਲੇਬਲ ਸਾਰੇ।
ਸੌ ਦੇ ਸੌ ਦੇ ਕਰੀਬ
ਦੋ ਸੌ ਐਨਕਾਂ ਦਿੱਤੀਆਂ
ਸੌ
ਐਨਕ
ਗਈਆਂ, ਸੌ ਕੁ ਬੰਦਾ
ਸੌ
ਉੱਡੀ ਗਈ ਹੈ, ਸੌ ਦੇ ਕਰੀਬ ਐਨਕ ਉੱਡੀ ਗਈ ਹੈ।
ਰਹਿ ਗਿਆ। ਹਾਂਜੀ।
ਸੌ ਸੌ ਦੇ।
ਐਨਕਾਂ ਕਿੰਨੇ ਕੁ ਬੰਦਿਆਂ ਨੂੰ ਦਿੱਤੀਆਂ ਗਈਆਂ ਜੀ ਮੈਡੀਸਨ?
ਔਰ ਮੇਰੇ ਹਿਸਾਬ ਨਾਲ ਕਰੀਬ ਸੌ ਕੁ ਐਨਕਾਂ ਸੀਗੀਆਂ ਅਤੇ ਉਹ ਦੇ ਦਿੱਤੀਆਂ ਨੇ ਅਤੇ ਸਾਨੂੰ ਇਹ ਨਹੀਂ ਸੀ ਆਸ ਵੀ ਇੰਨੇ ਵੱਧ ਜ਼ਰੂਰਤ ਪੈ ਗਈ।
ਜੀ।
ਫਿਰ ਹੁਣ ਲਿਸਟ ਬਣਾ ਲਈ ਗਈ ਹੈ, ਜਿਹੜੇ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਅਸੀਂ ਉਹ ਵੀ ਦੇਣ ਦੀ ਕਰਾਂਗੇ ਕੋਸ਼ਿਸ਼। ਜਿੱਥੇ ਦਵਾਈਆਂ ਦੀ ਲੋੜ ਸੀ ਉਹ ਵੀ ਦਿੱਤੀਆਂ ਨੇ। ਅਤੇ ਮੇਨ ਸਾਡਾ ਫੋਕਸ ਹੁੰਦਾ ਹੈ ਚਿੱਟੇ ਮੋਤੀਏ ਦੇ ਫ੍ਰੀ ਓਪਰੇਸ਼ਨ।
ਓਕੇ ਜੀ।
ਹਾਂ, ਉਹਨਾਂ ਨੂੰ ਅਸੀਂ ਸਿਲੈਕਟ ਕਰ ਲਿਆ, ਸਤਾਈ ਅਠਾਈ ਮੈਂਬਰ ਹੈਗੇ ਨੇ, ਉਹਨਾਂ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਹੁਣੇ ਬਾਈ ਬੱਸ। ਉੱਥੇ ਲੈ ਜਾਵਾਂਗੇ ਹੋਸਪਿਟਲ ਅਤੇ ਉੱਥੇ ਦੁਬਾਰਾ ਜਾ ਕੇ ਮਸ਼ੀਨਾਂ ਨਾਲ ਚੈੱਕਅਪ ਕਰਕੇ ਫਾਈਨਲੀ ਅਤੇ ਕੱਲ੍ਹ ਉਹਨਾਂ ਦਾ ਓਪਰੇਸ਼ਨ ਹੋਏਗਾ। ਅਤੇ ਕੱਲ੍ਹ ਉਹਨਾਂ ਨੂੰ ਦਵਾ ਦਾਰੂ ਦੀ ਜਿਹੜੀ ਲੋੜ ਹੈ, ਖਾਣ ਪੀਣ ਸਭ ਕੁਝ ਫ੍ਰੀ ਹੈ। ਪਰਸੋਂ ਸਵੇਰੇ ਇੱਥੇ ਹੀ ਛੱਡ ਕੇ ਜਾਵਾਂਗੇ।
ਓਕੇ ਸਰ ਜੀ, ਕੀ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ?
ਅਤੇ ਇਹ ਸਾਡਾ ਸੋਹਣਾ ਪ੍ਰੋਜੈਕਟ ਹੋਇਆ ਹਰਾ ਸਾਹਿਬ ਦਾ ਖਾਸ ਸਹਿਯੋਗ।
ਅਸੀਂ ਲਾਇਨਸ ਕਲੱਬ ਦਾ ਧਰਮ ਨਿਭਾ ਰਹੇ ਹਾਂ ਲੋਕਾਂ ਦੀ ਸੇਵਾ ਵਾਸਤੇ। ਅੱਜ ਬਹੁਤ ਵੱਡੀ ਸੇਵਾ ਹੋ ਗਈ ਹੈ ਅਤੇ ਅਗਲਾ ਜਿਹੜਾ ਸਾਡਾ ਕੈਂਪ ਹੈ, ਉਹ ਛੇ ਤਰੀਕ ਨੂੰ ਇਸੇ ਜਗ੍ਹਾ 'ਤੇ ਲੱਗ ਰਿਹਾ। ਉਹ ਹਾਰਾ ਸਾਹਿਬ ਦੀ ਮਿਹਰਬਾਨੀ ਹੋਈ ਹੈ ਵੀ ਉਹਨਾਂ ਨੇ ਆਪਣਾ ਰਿਜ਼ੋਰਟ ਸਾਨੂੰ
ਛੇ ਤਰੀਕ ਨੂੰ ਗਾਰਡਨ ਮੈਰਿਜ ਪੈਲਸ ਦੇ ਵਿੱਚ ਇੱਥੇ ਹੀ ਲੱਗ ਰਿਹਾ ਜੀ?
ਗਾਰਡਨ ਰਿਜ਼ੋਰਟ 'ਚ ਲੱਗ ਰਿਹਾ।
ਗਾਰਡਨ ਮੈਨੇਜਮੈਂਟ ਗਾਰਡਨ।
ਓਕੇ ਜੀ।
ਉਸ ਦਿਨ ਗੁਰਪੁਰਬ ਹੈ, ਗੁਰੂ ਗੋਬਿੰਦ ਸਿੰਘ ਦਾ ਬਰਥਡੇ ਹੈਗਾ ਅਤੇ ਅਸੀਂ ਉਹ ਦੇਖਦਿਆਂ ਹੋਇਆਂ ਕਿ ਵੀ ਇੱਥੇ ਜਨਤਾ ਬਹੁਤ ਆਏਗੀ, ਅਸੀਂ ਸੀ ਐਮ ਸੀ ਦੇ ਥਰੂ ਉਹ ਕੈਂਪ ਲਗਾ ਰਹੇ ਹਾਂ, ਜਿਹਦੇ ਜਿਹਦੇ ਵਿੱਚ ਸੱਤ, ਅੱਠ, ਨੌ ਡਾਕਟਰ ਆਉਣਗੇ ਸੀ ਐਮ ਸੀ ਦੇ, ਜਿਹੜੇ ਜੋ ਹੱਡੀਆਂ ਦੇ, ਬੱਚਿਆਂ ਦੇ, ਗਾਇਨੋਕੋਲੋਜੀ ਦੇ, ਇਹ ਸਾਰੇ ਹੋਣਗੇ ਅਤੇ ਉਹਦੇ ਵਿੱਚ ਵੀ ਅਸੀਂ ਫਰੀ ਦਵਾਈਆਂ ਵੰਡਣੀਆਂ ਨੇ ਔਰ ਪੂਰਾ ਇਲਾਜ ਕਰਾਵਾਂਗੇ।
ਸਾਲ ਆਪਣੀ ਸੰਸਥਾ ਸਾਲ ਦੇ ਵਿੱਚ ਕਿੰਨੇ ਕੁ ਕੈਂਪ ਲਾਉਂਦੀ ਆ ਔਰ ਕਿੰਨੇ ਕੁ ਮਰੀਜ਼ਾਂ ਨੂੰ ਜਿਹੜੀ ਆ ਸੇਵਾ ਪ੍ਰੋਵਾਈਡ ਕਰਦੀ ਆ?
ਸਾਡੇ ਅਣ ਸਾਡੇ ਅਣਗਿਣਤ ਕੈਂਪ ਨੇ, ਅਸੀਂ ਗਿਣਤੀ ਕਦੇ ਨਹੀਂ ਕੀਤੀ, ਕਿਉਂਕਿ ਅਸੀਂ ਅੱਜ ਤੱਕ ਲਾਇਨਸ ਕਲੱਬ ਲੁਧਿਆਣਾ ਵੈਜੀਟੇਰੀਅਨ ਦੇ ਰਾਹੀਂ ਕੋਈ ਗਿਆਰਾਂ ਹਜ਼ਾਰ ਦੇ ਕਰੀਬ ਅੱਖਾਂ ਦੇ ਆਪਰੇਸ਼ਨ ਕਰਾ ਚੁੱਕੇ ਹਾਂ ਔਰ ਦੂਜੇ ਜਿਹੜੇ ਕੈਂਪ ਲਾਈਦੇ ਨੇ ਉਹਨਾਂ ਤੋਂ ਇਲਾਵਾ ਹੁਣ ਅਸੀਂ ਡਿਸਪੈਂਸਰੀਆਂ ਦੋ ਖੋਲ੍ਹੀਆਂ ਹੋਈਆਂ ਨੇ, ਫਰੀ ਹੈ ਹੋਮਿਓਪੈਥਿਕ ਡਿਸਪੈਂਸਰੀਆਂ।
ਠੀਕ ਹੈ ਜੀ। ਓਕੇ ਜੀ।
ਇੱਕ ਅਸੀਂ ਡਾਇਗਨੋਸਟਿਕ ਲੈਬ ਬਣਾਈ ਹੈ, ਉਹਦੇ ਵਿੱਚ ਪੱਚੀ ਪਰਸੈਂਟ ਰੇਟ 'ਤੇ ਅਸੀਂ ਲੋਕਾਂ ਦੇ ਟੈਸਟ ਕਰਾ ਕੇ ਦਿੰਦੇ ਹਾਂ। ਸੋ ਇਸ ਕਰਕੇ ਗਿਣਤੀ ਸਾਡੀ ਕੋਈ ਨਹੀਂ, ਅਸੀਂ ਕੰਮ ਕਰੀ ਜਾਂਦੇ ਹਾਂ, ਉਹ ਕਰੀ ਜਾਣਾ।
ਧੰਨਵਾਦ ਜੀ। ਧੰਨਵਾਦ ਜੀ। ਹਰਾ ਸਾਹਿਬ, ਕੀ ਕਹਿਣਾ ਚਾਹੋਗੇ? ਵੱਡਾ ਸਹਿਯੋਗ ਆ ਸੰਸਥਾ ਤੇ ਨੁਮਾਇੰਦੇ ਕਹਿ ਰਹੇ ਨੇ।
ਲਾਇਨਸ ਕਲੱਬ
ਲੁਧਿਆਣਾ ਇਹ ਇੱਕ ਬਹੁਤ ਵੱਡੀ ਸੰਸਥਾ ਹੈ।
ਹੂੰ ਹੂੰ
ਤਕਰੀਬਨ ਲਾਇਨਸ ਕਲੱਬ ਦੇ ਤਕਰੀਬਨ ਦੋ ਸੌ ਦੇ ਦੇਸ਼ਾਂ ਦੇ ਵਿੱਚ ਇਹਨਾਂ ਦੇ ਮੈਂਬਰ ਹੈਗੇ ਨੇ ਔਰ ਇਹਨਾਂ ਦੀਆਂ ਸੰਸਥਾਵਾਂ ਨੇ। ਅੱਜ ਮੈਂ ਲਾਇਨਸ ਕਲੱਬ ਦਾ ਔਰ ਸ਼ੰਕਰਾ ਮੈਡੀਕਲ ਕੋ ਜਿਹੜਾ ਹੋਸਪਿਟਲ ਹੈ, ਉਹਨਾਂ ਦਾ ਮੈਂ ਆਪਣੇ ਵੱਲੋਂ, ਆਪਣੇ ਸ਼ਹਿਰ ਵਾਸੀਆਂ ਵੱਲੋਂ ਔਰ ਆਪਣੇ ਇਲਾਕਾ ਨਿਵਾਸੀਆਂ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਕਿ ਜੋ ਸਾਡੇ ਇੱਥੇ ਲੋੜਵੰਦ ਨੇ, ਜਿਨ੍ਹਾਂ ਨੂੰ ਅੱਜ ਚਿੱਟਾ ਮੋਤੀਆ ਬਹੁਤ ਫੈਲਦਾ ਜਾ ਰਿਹਾ ਹੈ। ਇਹ ਮੇਨ ਅੱਜ ਇਹਨਾਂ ਦਾ ਜੋ ਮੰਤਵ ਸੀਗਾ, ਉਹ ਚਿੱਟੇ ਮੋਤੀਏ ਦੇ ਜੋ ਵੀ ਕੋਈ ਪੇਸ਼ੈਂਟ ਸੀਗੇ, ਉਹਨਾਂ ਨੂੰ ਡਿਟੈਕਟ ਕਰਨਾ, ਉਹਨਾਂ ਨੂੰ ਲੱਭਣਾ ਅਤੇ ਉਹਨਾਂ ਦਾ ਸ਼ੰਕਰਾ ਹੋਸਪਿਟਲ ਦੇ ਵਿੱਚ ਕੱਲ੍ਹ ਨੂੰ ਫ੍ਰੀ ਆਪਰੇਸ਼ਨ ਹੋਏਗਾ ਔਰ ਫ੍ਰੀ ਉਹਨਾਂ ਨੂੰ ਜੋ ਵੀ ਹੈ ਰਹਿਣ ਸਹਿਣ ਦਾ ਔਰ ਦਵਾਈ ਦਾ ਪ੍ਰਬੰਧ ਕੀਤਾ।
ਹਰਾ ਸਾਹਿਬ, ਬਹੁਤ ਵੱਡੇ ਉਪਰਾਲੇ ਤੁਹਾਡੇ ਸਮੇਂ-ਸਮੇਂ ਦੇ ਨਾਲ ਇੱਥੇ ਹੁੰਦੇ ਨੇ ਅਤੇ ਵੱਡੀ ਭਿਆਨਕ ਬਿਮਾਰੀ ਜਿਵੇਂ ਕੈਂਸਰ ਆ ਜਾਂ ਹੋਰ ਵੱਡੀਆਂ ਬਿਮਾਰੀਆਂ ਨੇ, ਉਹਦੇ ਵੀ ਕਦੇ ਉਪਰਾਲਾ ਜਾਂ ਆਉਣ ਵਾਲੇ ਸਮੇਂ 'ਚ ਕੁਛ ਕੀ?
ਜਿਵੇਂ ਹੁਣੇ ਜ਼ਿਕਰ ਹੋਇਆ, ਛੇ ਤਰੀਕ ਨੂੰ ਆਪਣੇ ਦਸਵੇਂ ਪਾਤਸ਼ਾਹ ਦੇ ਬਹੁਤ ਵੱਡਾ ਉਤਸਵ ਹੈ, ਉਸ ਦਿਨ ਆਪਾਂ ਮਨਾ ਮਨਾਉਂਦੇ ਹਾਂ ਸਾਰੇ। ਉਸ ਦਿਨ ਹੀ ਛੇ ਤਰੀਕ ਨੂੰ, ਛੇ ਜਨਵਰੀ ਨੂੰ ਇਸੇ ਜਗ੍ਹਾ 'ਤੇ ਇੱਕ ਬਹੁਤ ਵੱਡਾ ਇੱਕ mega camp C M C hospital ਵੱਲੋਂ ਇਹਨਾਂ ਦੇ ਸਹਿਯੋਗ ਦੇ ਨਾਲ, ਲਾਇਨਸ ਕਲੱਬ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ। ਉਹਦੇ ਵਿੱਚ ਤਕਰੀਬਨ ਇਹਨਾਂ ਦੇ ਸੱਤ ਅੱਠ ਸੀਨੀਅਰ ਡਾਕਟਰ ਸੀ ਐਮ ਸੀ ਦੇ ਇੱਥੇ ਬੈਠਣਗੇ ਔਰ ਬਹੁਤ ਵੱਡੀ ਟੀਮ ਇੱਥੇ ਬੈਠੇਗੀ ਔਰ ਬਹੁਤ ਟੈਸਟ, ਹਰ ਇੱਕ ਟਾਈਪ ਦੇ ਟੈਸਟ, ਚਾਹੇ ਗਾਇਨੋਕੋਲੋਜਿਸਟ ਦਾ ਹੈ, ਕੋਈ ਕੈਂਸਰ ਦਾ ਟੈਸਟ ਹੈ ਜਾਂ ਕੋਈ ਆਪਣੇ ਹਾਰਟ ਦੇ ਟੈਸਟ ਨੇ, ਲਿਵਰ ਦੇ ਟੈਸਟ ਨੇ, ਉਹ ਸਾਰੇ ਉੱਦਣ ਇੱਥੇ ਡਾਕਟਰ ਚੈੱਕਅਪ ਕਰਨਗੇ।
ਜੀ।
ਔਰ ਮੇਰੀ ਬੇਨਤੀ ਹੈ ਆਪਣੇ ਇਲਾਕਾ ਨਿਵਾਸੀਆਂ ਨੂੰ, ਆਪਣੇ ਜੋ ਵੀ ਮੋਤਬਰ ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਸਰਪੰਚ, ਪੰਚ ਸਾਹਿਬਾਨ ਨੇ, ਕੌਂਸਲਰ ਸਾਹਿਬਾਨ ਨੇ, ਕਿ ਉਹ ਜ਼ਿਆਦਾ ਤੋਂ ਜ਼ਿਆਦਾ ਜੋ ਵੀ ਉੱਥੇ ਆਸੇ ਪਾਸੇ ਆਪਣੇ ਪਿੰਡ ਦੇ ਵਿੱਚ ਕੋਈ ਪੇਸ਼ੈਂਟ ਉਹਨਾਂ ਨੂੰ ਮਹਿਸੂਸ ਹੁੰਦਾ ਜਾਂ ਕੋਈ ਚੈੱਕਅਪ ਲਈ ਹੈਗਾ, ਉਹ ਇੱਥੇ ਜ਼ਰੂਰ ਪਹੁੰਚਣ। ਔਰ ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ ਔਰ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਲਾਇਨਸ ਕਲੱਬ ਦਾ ਅਤੇ ਸ਼ੰਕਰਾ ਮੈਡੀਕ ਆਪਣੇ ਆਈ ਸੈਂਟਰ ਦਾ ਬਹੁਤ ਬਹੁਤ ਮਸ਼ਕੂਰ ਹਾਂ, ਧੰਨਵਾਦੀ ਹਾਂ।
ਆਦਮੀ ਨੂੰ।
ਬਾਈ ਜੀ, ਤੁਸੀਂ ਪਿੰਡ ਦੇ ਵਸਨੀਕ ਹੋ, ਇੱਥੇ ਹਰਾ ਸਾਹਿਬ ਦੇ ਜਿਹੜੇ ਉਪਰਾਲੇ ਨੇ ਸਮੇਂ-ਸਮੇਂ ਦੇ ਨਾਲ, ਕਿੱਦਾਂ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਜੀ ਬਹੁਤ ਹੀ ਵਧੀਆ ਹੋਇਆ, ਜਿਹੜੀ ਕਿ ਆਹ ਵਿੱਚ ਬਾਈ ਜੀ ਬੰਦਿਆਂ ਨੂੰ ਦਵਾਈ ਲੈਣੀ ਵੀ ਔਖੀ ਹੋਈ ਪਈ ਆ। ਆਹ ਇਹੋ ਜਿਹੀਆਂ ਮੁਸੀਬਤਾਂ ਨੇ ਵੀ ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼ੇ ਰਹੇ, ਵੀ ਸੱਚੇ ਪਾਤਸ਼ਾਹ ਸੇਵਾ ਕਰਵਾਉਂਦਾ ਰਹੇ ਇਹਦਾ।
ਗਾਰਡਨ ਮੈਰਿਜ ਪੈਲੇਸ ਦੇ ਵਿੱਚ ਲਾਇਨਸ ਕਲੱਬ ਲੁਧਿਆਣਾ ਵੈਜੀਟੇਰੀਅਨ ਵੱਲੋਂ ਜਿਹੜਾ ਇੱਕ ਅੱਜ ਕੈਂਪ ਲਗਾਇਆ ਗਿਆ, ਮੈਡੀਕਲ ਕੈਂਪ, ਸ਼ੰਕਰਾ ਅੱਖਾਂ ਦਾ ਹਸਪਤਾਲ ਅਤੇ ਸਿਹਤ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਇੱਥੇ ਗਾਰਡਨ ਮੈਰਿਜ ਪੈਲੇਸ ਸਾਹਨੇਵਾਲ, ਅਨੰਦਪੁਰ ਸਾਹਨੇਵਾਲ ਜੀਟੀ ਰੋਡ ਦੇ ਉੱਤੇ ਤੇ ਕੈਂਪ ਲੱਗਿਆ ਤੇ ਬਹੁਤ ਸਾਰੇ ਜਿਹੜੇ ਮਰੀਜ਼ ਨੇ ਉਹ ਇੱਥੇ ਆਏ ਨੇ ਤੇ ਉਹਨਾਂ ਨੇ ਆਪਣੇ ਇਸ ਕੈਂਪ ਦਾ ਅ, ਲਾਹਾ ਲਿਆ। ਇੱਥੇ ਡਾਕਟਰ ਅਮਰਜੀਤ ਸਿੰਘ ਜੰਡੂ ਜੀ ਉਹ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਹੀ ਲਾਇਨਸ ਕਲੱਬ ਦੇ ਸਾਰੇ ਚੇਅਰਮੈਨ ਸਾਹਿਬ, ਨਾਲ ਹੀ ਸਾਰੇ ਡਾਕਟਰ ਸਾਹਿਬਾਨਾਂ ਦੀ ਇੱਕ ਟੀਮ ਜਿਹੜੀ ਅੱਜ ਇੱਥੇ ਪਹੁੰਚੀ ਆ। ਜਿੱਦਾਂ ਅੱਜ ਇੱਥੇ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲੱਗਿਆ ਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਈਏ ਕਿ ਛੇ ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਹੈ। ਉਸ ਦਿਨ ਉਸ ਦਿਨ ਇਸੇ ਜਗ੍ਹਾ ਦੇ ਉੱਤੇ ਪੂਰੀ ਬਾਡੀ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਭਿਆਨਕ ਬਿਮਾਰੀ ਆ ਤਾਂ ਉਹਦਾ ਜਿੱਥੇ ਚੈੱਕਅਪ ਹੋਏਗਾ, ਉੱਥੇ ਨਾਲ ਨਾਲ ਦਵਾਈਆਂ ਵੀ ਮੁਫਤ ਜਿਹੜੀਆਂ ਮੁਹੱਈਆ ਕਰਾਈਆਂ ਜਾਣਗੀਆਂ।
ਇੱਥੋਂ ਹੀ ਲੈ ਕੇ ਜਾਏਗੀ। ਇੱਥੇ ਬੈਠੋ, ਲੰਗਰ ਦਾ ਇੰਤਜ਼ਾਮ ਹੋ ਗਿਆ। ਤੁਹਾਨੂੰ ਪ੍ਰਸ਼ਾਦਾ ਛਕਾ ਕੇ ਫਿਰ ਇੱਥੋਂ ਲੈ ਕੇ।